ਹਾਂਜੀ।
ਆਲੂ ਲੈ, ਪਿਆਜ਼ ਲੈ, ਟਮਾਟਰ ਲੈ, ਗਾਜਰ ਲੈ, ਲੈ, ਮਟਰ ਲੈ, ਮਿਰਚ ਲੈ, ਅਦਰਕ ਲੈ।
ਮੰਨਣੇ ਵਾਲੋ, ਜੈ ਬਾਬਿਆਂ ਦੀ। ਲੈ ਲੈਂਦੇ, ਲੈ ਲੈਂਦੇ, ਲੈ ਲੈਂਦੇ, ਲੈ ਲੈਂਦੇ। ਰਾਜੀ ਜੀ, ਜੈ ਬਾਬੇ ਦੀ। ਮੰਨਣੇ ਵਾਲੋ, ਕਿੱਦਾਂ ਹਾਲ ਚਾਲ? ਬਹੁਤ ਬਹੁਤ ਸਲਾਮਤੀਆਂ, ਬਹੁਤ ਬਹੁਤ ਆਸ਼ੀਰਵਾਦ। ਪੀਰ ਬਾਬਾ ਮੁਰਾਦੇ ਵਲੀ ਸ਼ਾਹ ਤੁਹਾਨੂੰ ਰਾਜੀ ਰੱਖੇ ਔਰ ਤੁਹਾਡਾ ਸਮਾਂ, ਤੁਹਾਡੇ ਕਾਰਜ ਸਹੀ ਰਹਿਣ। ਮੰਨਣੇ ਵਾਲਿਓ, ਪਹਿਲਾਂ ਤਾਂ ਬੀਬੀਆਂ ਸਾਡੇ ਕੋਲ ਆ ਕਹਿੰਦੀਆਂ ਵੀ ਸਾਡੇ ਮੁੰਡੇ ਦਾ ਵਿਆਹ ਹੋ ਜਵੇ, ਵਿਆਹ ਹੋ ਜਵੇ। ਜਾਂ ਵਿਆਹ ਹੋ ਜਾਂਦਾ, ਵਿਆਹ ਤੋਂ ਪਹਿਲਾਂ ਵੀ ਰੋਂਦੀਆਂ ਵੀ ਮੇਰੇ ਮੁੰਡੇ ਦਾ ਰਿਸ਼ਤਾ ਨਹੀਂ ਕੋਈ ਆਉਂਦਾ, ਮੁੰਡੇ ਵੀ ਚਾਹੇ ਚੰਗੇ ਹੋਣ। ਉਸ ਤੋਂ ਬਾਅਦ ਫੇਰ ਰੋਂਦੀਆਂ ਕਿਸ ਗੱਲ ਤੋਂ ਵੀ ਸਾਡੀ ਨੂੰਹ ਦੀ ਸਾਡੇ ਨਾਲ ਬਣਦੀ ਨਹੀਂ, ਫੋਨ ਲੈ ਕੇ ਛੱਤ 'ਤੇ ਚੜ੍ਹੀ ਰਹਿੰਦੀ ਆ ਜਾਂ ਫੋਨ ਲੈ ਕੇ ਕਮਰੇ 'ਚ। ਅੱਜ ਵੀ ਇਹੀ ਗੱਲ ਹੋਈ ਜਦੋਂ ਮੈਂ ਆਇਆ ਸੀਗਾ। ਮੈਂ ਹੱਥ ਜੋੜ ਕੇ ਅਰਦਾਸ ਬੇਨਤੀ ਤੁਹਾਡੇ ਮੂਹਰੇ ਕਰਦਾ ਆ ਕਿ ਬੱਚਿਆਂ ਨੂੰ ਵਿਆਹੁਣ ਦੀਆਂ ਕਾਹਲੀਆਂ ਨਾ ਕਰਿਆ ਕਰੋ, ਉਹਨਾਂ ਨੂੰ ਪਹਿਲਾਂ ਤਾਂ ਅਕਲ ਦਿਆ ਕਰੋ। ਪਾਰਲਰ ਵਿੱਚ ਜਾ ਕੇ ਮੁੰਡੇ ਵੀ ਆਪਣੇ ਆਪ ਨੂੰ ਵਧੀਆ ਸਜਾ ਲੈਂਦੇ ਆ, ਕੁੜੀਆਂ ਵੀ ਵਧੀਆ ਸਜਾ ਲੈਂਦੀਆਂ ਆ, ਜਾਗੋ ਮਨਾ ਲੈਂਦੇ ਆ, ਨੱਚ ਟੱਪ ਲੈਂਦੇ ਆ। ਘਰ ਨੂੰ ਸੰਭਾਲਣਾ ਨਹੀਂ ਆਉਂਦਾ। ਟੈਂਟ ਨੂੰ ਵੀ ਸੰਭਾਲ ਲੈਂਦੇ ਆ, ਮਠਿਆਈਆਂ ਨੂੰ ਵੀ ਸੰਭਾਲ ਲੈਂਦੇ ਆ, ਕੱਪੜਿਆਂ ਨੂੰ ਵੀ ਸੰਭਾਲ ਲੈਂਦੇ ਆ, ਲਹਿੰਗਿਆਂ ਨੂੰ ਵੀ ਸੰਭਾਲ ਲੈਂਦੇ ਆ, ਕੋਟ ਪੈਂਟਾਂ ਨੂੰ ਵੀ ਸੰਭਾਲ ਲੈਂਦੇ ਆ, ਪਰ ਰਿਸ਼ਤੇ ਨੂੰ ਨਹੀਂ ਸੰਭਾਲ ਸਕਦੇ ਤੁਸੀਂ। ਰਿਸ਼ਤਾ ਸੰਭਾਲਣਾ ਸਾਡੇ ਲਈ ਔਖਾ ਹੈ। ਮੰਨਣੇ ਵਾਲਿਓ, ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਵਿਆਹ ਮਸਾਂ ਕਰਦੇ ਆ ਘਰ ਦੇ। ਜਿਹੜੀਆਂ ਕੁੜੀਆਂ ਮੈਨੂੰ ਇਹ ਕਹਿੰਦੀਆਂ ਵੀ ਸਾਡੇ ਮਾਂ ਬਾਪ ਸੱਸ ਸਹੁਰੇ ਨੂੰ ਚਾਅ ਨਹੀਂ ਹੋਇਆ ਵਿਆਹ ਦਾ, ਉਹ ਵਿਆਹ ਦੀ ਮੂਵੀ ਲਾ ਕੇ ਦੇਖਿਆ ਕਰਨ, ਸੱਸ ਸਹੁਰਾ ਕਿੱਦਾਂ ਨੱਚਦੇ, ਨਣਾਨਾਂ ਜਠਾਣੀਆਂ ਕਿੱਦਾਂ ਨੱਚਦੇ। ਕੋਈ ਤੁਹਾਡਾ ਵੈਰੀ ਨਹੀਂ, ਸਭ ਝੂਠ ਹੈ, ਤੁਹਾਡੇ ਆਪਣੇ ਦਿਮਾਗ ਦੀ ਕਲਪਨਾ ਆ। ਦੂਜਾ ਤੁਹਾਡਾ ਕਾਰਨ ਮੰਨਣੇ ਵਾਲੋ ਇਹ ਆ ਕਿ ਫੋਨ ਕਿਹਨੂੰ ਲਾਉਣਾ? ਮਾਂ ਨੂੰ। ਅੱਗੇ ਮਾਂ ਪਤਾ ਕੀ ਕਹਿ ਕੇ ਭੇਜਦੀ ਸੀ, ਪੁੱਤ ਤੇਰਾ ਮੈਂ ਵਿਆਹ ਕਰਤਾ, ਸਾਡੇ ਘਰੋਂ ਤੇਰੀ ਡੋਲੀ ਚੱਲੀ ਆ ਅਤੇ ਘਰ ਵਾਲੇ ਦੇ ਘਰੋਂ ਹੁਣ ਤੇਰੀ ਜਾਂ ਤੇਰਾ ਸਮਾਂ ਸਮਾਪਤ ਹੋ ਗਿਆ, ਮੰਨ ਲਓ ਕਿ ਤੂੰ ਦੁਨੀਆ ਤੋਂ ਜਦੋਂ ਜਾਣਾ ਉਦੋਂ ਤੇਰੇ ਉਸ ਘਰੋਂ ਤੂੰ ਵਿਦਿਆ ਹੋਣਾ, ਸਾਡੇ ਘਰੋਂ ਨਹੀਂ ਹੋਣਾ। ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਸੀ ਔਰ ਧੀ ਉਸ ਗੱਲ ਨੂੰ ਆਪਣੇ ਦਿਮਾਗ ਵਿੱਚ ਬਿਠਾਲ ਕੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣਾ ਜੀਵਨ ਜਿਹੜਾ ਆ ਕੱਢਦੀ ਸੀ। ਪਰ ਹੁਣ ਜਦੋਂ ਮਾਂ ਕਹਿੰਦੀ ਆ, ਉਹ ਧੀ ਦਾ ਫੋਨ ਜਾਂਦਾ, ਮਾਂ ਅੱਜ ਹੈ ਨਾ ਇਹਨੇ ਆਪਣੀ ਮਾਂ ਦੀ ਸਾਈਡ ਲਈ, ਮੇਰੀ ਸਾਈਡ ਨਹੀਂ ਲਈ, ਚੱਲ ਧੀਏ ਮੈਂ ਤੈਨੂੰ ਲੈਣ ਆਉਂਦੀ। ਧੀ ਨੂੰ ਮਾਂ ਲੈਣ ਆ ਜਾਂਦੀ ਆ, ਘਰ ਵਾਲਾ ਕਹਿੰਦਾ ਮੰਮੀ ਜੀ ਮੱਥਾ ਟੇਕ, ਮੰਮੀ ਜੀ ਹੈ ਨਾ ਮੈਂ ਇਹਨੂੰ ਲੈਣ ਆਇਆ, ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਤੇਰੀ ਮੈਂ ਧੌਣ ਤੋੜ ਦੂੰ, ਤੇਰੀ ਲੱਤ ਤੋੜ ਦੂੰ, ਤੈਨੂੰ ਮੈਂ ਐਂ ਕਰ ਦੂੰ। ਹੁਣ ਸੱਸਾਂ ਕਹਿ ਦਿੰਦੀਆਂ, ਕੁੜੀਆਂ ਨੂੰ ਤਾਂ ਘਰ ਬਿਠਾ ਲੈਂਦੀਆਂ, ਹੁਣ ਕਹਿੰਦੀਆਂ ਤੇਰੀ ਅਰਥੀ ਜਾਊਂਗੀ ਇੱਥੋਂ।
ਗੱਲ ਮੂੰਹ ਚੋਂ ਨਿਕਲ ਹੀ ਗਈ, ਮੈਂ ਰੋਕਦਾ ਸੀ। ਹੁਣ ਮੁੰਡਿਆਂ ਨੂੰ ਇਹ ਗੱਲ ਕਹਿੰਦੀਆਂ ਵੀ ਜੇ ਇੱਥੇ ਵੜਿਆ ਨਾ, ਇਹਦੀਆਂ ਲੱਤਾਂ ਤੋੜ ਕੇ ਇਹਦੇ ਨਿੱਕੇ ਨਿੱਕੇ ਪੀਸ ਕਰ ਦਊਂਗੇ। ਮੰਨਣੇ ਵਾਲਿਓ, ਡਾਇਲੋਗ ਫਿਲਮਾਂ ਵਾਲੇ ਆ, ਔਰ ਜਾਂ ਤੁਸੀਂ ਫਿਲਮਾਂ ਵਾਲਿਆਂ ਦੇ ਡਾਇਲੋਗ ਬੋਲਣੇ ਆ, ਕਦੇ ਉਹਨਾਂ ਦੀ ਲਾਈਫ ਵੀ ਦੇਖੋ ਕਿ ਇੱਕ ਦੂਜੇ ਨਾਲ ਕਿੰਨਾ ਵਧੀਆ ਉਹਨਾਂ ਦਾ ਰਿਸ਼ਤਾ ਹੈ ਅਤੇ ਪੂਜਾ ਪਾਠ ਕਿੰਨੇ ਕਰਦੇ। ਇਸ ਕਰਕੇ ਜਿਹੜੇ ਮੁੰਡੇ ਆਪਣੀਆਂ ਬੇਗਮਾਂ ਨੂੰ ਟਾਈਮ ਨਹੀਂ ਦਿੰਦੇ ਜਾਂ ਬਾਹਰ ਇੱਧਰ ਉੱਧਰ ਤੁਰੇ ਫਿਰਦੇ ਆ, ਨਸ਼ੇ ਵਿੱਚ ਜ਼ਿਆਦਾ ਧਿਆਨ ਦਿੰਦੇ ਆ, ਉਹਨਾਂ ਵਾਸਤੇ ਵੀ ਚੰਗੀ ਗੱਲ ਨਹੀਂ ਹੈ। ਜਿਹੜੀਆਂ ਮਾਵਾਂ ਕਹਿੰਦੀਆਂ ਆ ਵੀ ਪੁੱਤ ਸੁਧਰ ਜਾਊਗਾ, ਵਿਆਹ ਤੋਂ ਬਾਅਦ ਇਹ ਵਧੀਆ ਹੋ ਜਾਏਗਾ, ਨਸ਼ਾ ਛੱਡ ਦੇਗਾ, ਉਹ ਗਲਤ ਹੈ। ਇਹੋ ਜਿਹੀ ਭਾਵਨਾ ਰੱਖੋ। ਵਿਆਹ ਤੋਂ ਪਹਿਲਾਂ ਇਹ ਗੱਲਾਂ ਦਿਮਾਗ 'ਚ ਰੱਖੋ ਕਿ ਸਾਡਾ ਜਿਹੜਾ ਪੁੱਤ ਆ, ਇਹ ਜਾਂ ਸੁਧਰੂਗਾ ਜਾਂ ਵਧੀਆ ਹੋਊਗਾ ਤੇ ਵਿਆਹ ਕਰਨਾ, ਨਹੀਂ ਅਸੀਂ ਕਰਨਾ ਨਹੀਂ। ਕਿਉਂਕਿ ਜਿਹੜੀਆਂ ਦੂਜਿਆਂ ਦੀਆਂ ਧੀਆਂ ਹੁੰਦੀਆਂ, ਇਹ ਬੜੀਆਂ ਆਸਾਂ ਲਾ ਕੇ ਅੱਗੇ ਆਉਂਦੀਆਂ ਆ ਵੀ ਮੇਰੇ ਘਰ ਵਾਲਾ ਚੰਗਾ ਹੋਵੇ। ਜਿਹੜੀਆਂ ਚੀਜ਼ਾਂ ਮਾਂ ਬਾਪ ਜਾਂ ਭਰਾ ਨਹੀਂ ਲੈ ਕੇ ਦੇ ਸਕਣ ਕੁੜੀ ਨੂੰ, ਉਹਨੂੰ ਪਤੀ ਦੇ ਘਰ ਵਿੱਚ ਆਸ ਹੁੰਦੀ ਹੈ ਕਿ ਪਤੀ ਦੇ ਘਰ ਦੇ ਵਿੱਚ ਤਾਂ ਹੈ ਨਾ ਮੈਨੂੰ ਇਹ ਐਸ਼, ਇਹ ਆਰਾਮ ਜ਼ਰੂਰ ਮਿਲੂਗਾ। ਇਸ ਕਰਕੇ ਦੋਨਾਂ ਪਾਸੇ ਦੀਆਂ ਲੜਾਈਆਂ ਦੇ ਵਿੱਚ ਫਸਦੇ ਕੌਣ ਆ? ਮਾਂ ਬਾਪ ਹੈਂ। ਇਸ ਕਰਕੇ ਮੰਨਣੇ ਵਾਲਿਓ, ਬੇਨਤੀ ਇਹ ਆ ਕਿ ਜਾਦੂ ਟੂਣਿਆਂ ਦੇ ਚੱਕਰ 'ਚ ਨਾ ਪਓ। ਇੱਕ ਬੀਬੀ ਮੈਨੂੰ ਕਹਿੰਦੀ, ਜਦੋਂ ਇਹਦੇ ਚਾਚੇ ਨੇ ਨਾ ਬਾਬਾ ਜੀ 500 ਦਾ ਨੋਟ ਦਿੱਤਾ, ਪਹਿਲਾਂ ਇੱਦਾਂ ਇੱਦਾਂ ਦੋ ਵਾਰੀ ਵਾਰਿਆ 500 ਦਾ ਨੋਟ, ਫਿਰ ਦੋ ਵਾਰੀ ਤਾਂ ਵਾਰ ਕੇ ਉਹਨੇ ਕੁੜੀ ਦੀ ਝੋਲੀ 'ਚ ਰੱਖਿਆ, ਉਦੋਂ ਹੀ ਸਾਨੂੰ ਪਤਾ ਲੱਗ ਗਿਆ ਇਹ ਜਾਦੂ ਟੂਣਾ ਕਰਦਾ। ਮੰਨਣੇ ਵਾਲੋ, 500 ਨਾਲ ਕੋਈ ਜਾਦੂ ਟੂਣੇ ਹੁੰਦੇ ਆ? ਬੇਨਤੀ ਆ, ਜਾਂ 500 ਨਾਲ ਜਾਦੂ ਟੂਣੇ ਹੁੰਦੇ ਆ ਤੇ ਫਿਰ ਮੈਨੂੰ ਟੱਕਰੋ, ਮੈਨੂੰ ਮਿਲੋ, 5-500 ਦੇ ਨੋਟਾਂ 'ਤੇ ਜਾਦੂ ਟੂਣਾ ਕਰਕੇ ਲਿਆਓ। ਔਰ ਮੈਂ ਆਸ਼ਰਮ ਦੇ ਵਿੱਚ ਖਾਣਾ ਦਾਣਾ ਦਿੰਦਾ, ਉਹਨਾਂ ਪੈਸਿਆਂ ਦਾ ਖਾਣਾ ਦਾਣਾ ਖਰੀਦੋ ਅਤੇ ਉਹਨਾਂ ਨੂੰ ਦਿਓ। ਮੈਂ ਦੇਖਦਾ ਕਿ ਕਿਹੜਾ ਟੂਣਾ ਤੁਸੀਂ ਕਰਦੇ ਹੋ। ਇਸ ਕਰਕੇ ਮੰਨਣੇ ਵਾਲੋ, ਚੰਗੀਆਂ ਗੱਲਾਂ ਦਿਮਾਗ ਦੇ ਵਿੱਚ ਰੱਖਿਆ ਕਰੋ, ਚੰਗੇ ਚੰਗੇ ਕੰਮ ਕਰਿਆ ਕਰੋ, ਫੇਰ ਮੁਰਾਦੇ ਸ਼ਾਹ ਵਲੀ ਨੇ ਤੁਹਾਡੇ 'ਤੇ ਕਿਰਪਾ ਕਰਨੀ ਆ, ਫਿਰ ਸਰਕਾਰਾਂ ਦੀ ਰਹਿਮਤ ਤੁਹਾਡੇ 'ਤੇ। ਨਾਮ ਜਪਿਆ ਕਰੋ ਮਨ ਨੂੰ ਮੰਨਣੇ ਵਾਲਿਓ। ਜਦੋਂ ਦਾ ਮੰਨਣੇ ਵਾਲਿਓ ਵਿਆਹ ਹੁੰਦਾ, 2-3 ਦਿਨ ਤੁਹਾਡੀ ਛੇਕੀ ਜੀ ਨਹੀਂ ਮੁੱਕਦੀ ਹੈਂ। ਅਤੇ ਮੈਨੂੰ ਬੀਬੀਆਂ ਕਹਿੰਦੀਆਂ, ਬਾਬਾ ਯਾਰ ਤੇਰਾ ਵਿਆਹ ਹੋਣਾ, ਅਸੀਂ ਮਾਈਆਂ ਲਾ ਸਕਦੇ, ਉੱਦਾਂ ਤਾਂ ਤੂੰ ਸਾਨੂੰ ਲਾਗੇ ਹੱਥ ਨਹੀਂ ਲਾਉਣ ਦਿੰਦਾ, ਬੰਦੇ ਬੁੜੀਆਂ ਰਿਸ਼ਤੇਦਾਰ ਜਿੰਨੇ ਕੁ ਮਾੜੇ ਮੋਟੇ ਜਾਣਦੇ ਆ ਰਿਸ਼ਤੇਦਾਰ। ਉਹ ਮੈਂ ਕਿਹਾ ਵੀ ਮੈਂ ਮਾਈਏ ਦੇ ਚੱਕਰ 'ਚ ਨਹੀਂ ਪੈਂਦਾ। ਵਿਆਹ ਵੀ ਹੋ ਜਾਣਾ, ਸਭ ਕੁਛ ਹੋ ਜਾਣਾ, ਪਰ ਸਾਡਾ ਵਿਆਹ ਕਿੱਦਾਂ ਵੀ ਸਰਕਾਰ ਦੇ ਮੱਥਾ ਟੇਕਿਆ ਅਤੇ ਵਿਆਹ ਹੋ ਗਿਆ, ਬਸ ਆਹ ਸਾਡਾ ਨਿਕਾਹ ਆ ਹੈਂ। ਇੱਥੇ ਮੰਨਣੇ ਵਾਲੋ, ਮੈਂ ਮਾਈਏ ਲਾਉਣ ਲੱਗ ਪਿਆ ਅਤੇ 5 ਕੁਆਂਟਲ ਕਰਿਆਟੀ ਮੈਨੂੰ ਲੱਗ ਜਾਣੀ ਹੈਂ, ਆਪਾਂ ਉਹ ਥੋੜ੍ਹਾ ਨਾ ਕੰਮ ਕਰਾਂਗੇ। ਇਸ ਕਰਕੇ ਮੰਨਣੇ ਵਾਲਿਓ, ਰਸਮਾਂ ਕਰੋ ਪਰ ਰਸਮਾਂ ਨਿਭਾਓ ਵੀ। ਬੇਨਤੀ ਹੈ, ਰਸਮਾਂ ਕਰੋ, ਰਸਮਾਂ ਨਿਭਾਓ ਵੀ। ਜਿੱਦਾਂ ਤੁਸੀਂ ਸਾਰੀਆਂ ਚੀਜ਼ਾਂ ਵਿੱਚ ਆਪਣਾ ਧਿਆਨ ਰੱਖਦੇ ਵੀ ਅਸੀਂ ਆਹ ਵੀ ਕਰ ਲਈਏ, ਅਸੀਂ ਆਹ ਵੀ ਕਰ ਲਈਏ, ਉਸੇ ਤਰ੍ਹਾਂ ਮੰਨਣੇ ਵਾਲਿਓ ਆਪਣੇ ਸੱਸ ਸਹੁਰੇ ਨੂੰ ਵੀ ਖੁਸ਼ ਰੱਖੋ, ਮੁੰਡਾ ਵੀ ਰੱਖੇ ਅਤੇ ਕੁੜੀ ਵੀ ਰੱਖੇ। ਲੜਾਈਆਂ ਝਗੜਿਆਂ ਤੋਂ ਬਚਿਆ ਕਰੋ, ਚੰਗੇ ਕੰਮ ਕਰੋ। ਪੀਰ ਨਿਗਾਹੇ ਵਾਲਾ ਸਰਕਾਰ ਤੁਹਾਡੇ 'ਤੇ ਕਿਰਪਾ ਕਰੇ, ਰਹਿਮਤ ਕਰੇ, ਉਹ ਤੁਹਾਡੀ ਆਸ਼ੀਰਵਾਦ ਬਣਿਆ ਤੁਹਾਡੇ 'ਤੇ ਬਣਿਆ ਰਵੇ, ਉਹ ਚੰਗੇ ਕੰਮ ਕਰੋ।
ਬਹੁਤ ਬਹੁਤ ਆਸ਼ੀਰਵਾਦ ਆ ਮੰਨਣੇ ਵਾਲੋ ਤੇ ਖੁਸ਼ੀਆਂ ਆ। ਕੰਮ ਉਹੀ ਕਰਨਾ ਜਿਹਦੇ ਵਿੱਚ ਮੁਰਾਦੇ ਸ਼ਾਹ ਵਲੀ ਤੁਹਾਡੇ ਤੇ ਮਿਹਰਬਾਨ ਰਹਿਣ, ਤੁਹਾਡੇ ਤੇ ਖੁਸ਼ ਰਹਿਣ। ਔਰ ਚੰਗੀ ਸੋਚ ਰੱਖੋ, ਮੁਰਾਦੇ ਸ਼ਾਹ ਵਲੀ ਦੀ ਕਿਰਪਾ ਰਹਿਣੀ ਆ। ਔਰ ਮੰਨਣੇ ਵਾਲੋ, ਨਿੱਕੇ ਨਿੱਕੇ ਕੰਮ ਜਿਹੜੇ ਲੈ ਕੇ ਬਾਬਿਆਂ ਕੋਲ ਆਓ, ਬੁੜੀਆਂ ਨੂੰ ਆਪਣੀ ਧੀ ਨੂੰ ਸਮਝਾਉਣਾ ਚਾਹੀਦਾ, ਆਪਣੇ ਜਵਾਈ ਨੂੰ ਸਮਝਾਉਣਾ ਚਾਹੀਦਾ। ਤੁਸੀਂ ਮੈਨੂੰ ਕਹਿਣ ਲੱਗ ਪੈਂਦੇ ਹੋ, ਮੈਨੂੰ ਕਹਿ ਕੇ ਕੀ ਮਿਲਣਾ ਮੰਨਣੇ ਵਾਲੇ? ਤੁਹਾਨੂੰ ਇਹ ਆ ਵੀ ਤੁਸੀਂ ਆਪ ਬੰਦਗੀ ਨਹੀਂ ਕਰਨੀ, ਤੁਸੀਂ ਆਪ ਪੂਜਾ ਪਾਠ ਨਹੀਂ ਕਰਨੀ। ਤੁਹਾਨੂੰ ਇਹ ਆ ਵੀ ਸੌਖਾ ਜਿਹਾ ਕੰਮ ਆ, ਬਾਬਿਆਂ ਸਾਧਾਂ ਕੋਲ ਚੱਲ ਜਾਓ, ਫੂਕਾਂ ਲਵਾਓ ਤੇ ਕੰਮ ਹੋ ਜਾਣਾ। ਬਸ ਆਹੀ ਗਲਤ ਫਹਿਮੀ ਦੇ ਵਿੱਚ ਤੁਸੀਂ ਨਾਮ ਨਾਮ ਜਪਣਾ ਬੰਦ ਕਰਤਾ, ਇਹੀ ਗਲਤ।